ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਆ ਤੇ ਦੋ ਵਹਿੜਾਂ ਹੈਗੇ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ। ਬਰਨਾਲਾ ਤੋਂ ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣੇ ਕੋਠੇ ਆ ਗੁਰੂ ਰਾਮਦਾਸ ਨਗਰ, ਨੇੜੇ ਆਪਣੇ ਗਊਸ਼ਾਲਾ ਗਈ। ਮੋਬਾਈਲ ਨੰਬਰ 9815569107 ਜੀ।
9815569107।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਤਾਜੀ ਸੂਈ ਵਹਿੜ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਜੀ ਦੂਜਾ ਸੂਆ ਸੂਈ ਆ, ਸਵੇਰੇ ਸੂਈ ਆ 4 ਵਜੇ।
ਜੇਰ ਜੂ ਰੋਕਿਆ?
ਜੇਰ ਜੂਰ ਦੀ ਬਿਲਕੁਲ ਓਕੇ ਆ, ਜਮਾ ਸਾਫ ਸੁਥਰੀ ਆ, ਚਵਾਈ ਚਬੂਈ ਦੀ ਹਰ ਇੱਕ ਚੀਜ਼ ਦੀ ਸੋਨੇ ਵਰਗੀ ਆ ਜਮਾ।
ਠੀਕ ਹੈ।
ਖਾ ਦਿਓ ਬਾਈ ਜੀ।
ਕਹਿੰਦਾ ਵਾ ਸਾਰੇ ਪਾਸੇ ਓਕੇ ਆ ਜਾਵਾਂ।
ਹਾਂ ਵੀਰੇ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਵੀਰੇ 17 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਹੈਗਾ, 20 ਕਿਲੋ ਦੁੱਧ ਖੁੱਲਾ ਕੱਢ ਦੂਗੀ। ਕਹਾਉਣ ਨੂੰ ਇੱਥੇ ਆਪਾਂ 28 ਕਹਾ ਲਓ, 30 ਕਹਾ ਲਓ, ਪਰ ਗਾਂ ਦੀ ਜਾਤ ਕੁਆਲਿਟੀ ਬਹੁਤ ਜ਼ਿਆਦਾ ਆ।
ਠੀਕ ਹੈ। 20,
ਵੀਰ ਦੇ ਘਰੇ ਹੀ ਪਸ਼ੂ ਰੱਖੇ ਹੋਏ ਸੀ 8-10 ਫਾਰਮ ਟਾਈਪ।
ਠੀਕ ਹੈ, 20 ਕਿਲੋ ਦੁੱਧ ਪਾਉਣ ਵਾਲੀ ਵਹਿੜ ਆ ਜਾਵਾਂ।
ਹਾਂ, ਜਰਸੀ ਵੱਛੀ ਆ ਪਿਓਰ ਇਹਦੇ ਮਗਰ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ।
ਮੈਂ ਕਿਹਾ ਸੋਨੇ ਵਰਗੇ ਜੇ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆਂਗੇ।
ਠੀਕ ਹੈ, ਇਹਦਾ ਆਪਾਂ ਰੇਟ ਵਗੈਰਾ ਕੀ ਰੱਖਿਆ?
ਹਾਂ ਬਾਈ ਜੀ, ਰੇਟ ਵੀ ਆਪਾਂ ਇੱਕ ਹੱਥ ਬੰਨ ਕੇ ਬੇਨਤੀ ਆ ਵੀਰਾਂ ਨੂੰ, ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਆ ਵੀ ਆਪਣੇ ਰੇਟ ਹਾਂ ਨਾ ਦੇ ਹੁੰਦੇ ਆ ਵੀਰੇ।
ਠੀਕ ਹੈ।
ਮਤਲਬ ਚਵਾਈ ਦੀ ਹਰ ਇੱਕ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਵੈੜ ਦੀ।
ਸੋ ਦੇਖੋ, ਚੋਣ ਚਵਾ ਦੀ ਇੱਕ ਨੰਬਰ ਆ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ।
ਮੈਂ ਕਿਹਾ ਚਾਹੇ ਦੋਨੇ ਪਾਸੇ ਬਹਿ ਕੇ ਚੋ ਲਿਓ ਬਾਈ ਜੀ, ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ ਹੈ,
ਕਾਸ਼ ਬੈਠੀ ਇਧਰ ਪਏ।
ਠੀਕ ਹੈ, ਸਾਫ ਸੁਥਰਾ ਚੋਣ ਜਾਵਾਂ ਹਨਾ।
ਮੈਂ ਕਿਹਾ ਬਾਈ ਯਾਰ ਸੋਨੇ ਵਰਗੀ ਆ, ਤੜਕੇ ਆਪਾਂ ਬੱਚਾ ਚੰਗਾ ਕੇ 2-2.5 ਕਿਲੋ ਖਾਲੀ ਕਰਤੀ ਸੀ, ਉਹੀ ਕਹਿੰਦੀ ਆਪਾਂ 8 ਕਿਲੋ ਕੱਢਤਾ ਸੀ ਨਾ, 8 ਕਿਲੋ ਕੱਢਿਆ, 2 ਕਿਲੋ ਬੱਚੇ ਨੇ ਪੀ ਲਿਆ ਹੋਊਗਾ, 2 ਕਿਲੋ ਆਪਾਂ ਖਾਲੀ ਕਰਤੀ ਸੀ।
ਰੇਟ ਆਪਾਂ ਦਾ ਕੀ ਰੱਖਿਆ?
ਜਿਹੜਾ ਇਹਦਾ ਮੁੱਲ ਆ ਬਾਈ ਜੀ, ਉਹ ਚਾਹੇ 80 ਕਰਾ ਲਓ, 85 ਕਰਾ ਲਓ, 75,000 ਦੀ ਵੈੜ ਦੇ ਦਾਂਗੇ।
ਤਾਜੀ ਸੂਈ ਸਵਾਈ, ਨਾੜੂਆ ਨਾਲ ਆ, ਮਗਰ ਵੱਛੀ ਆ।
ਹਾਂਜੀ, ਮਗਰ ਵੱਛੀ ਪੂਰੀ ਕੁਆਲਿਟੀ ਵਾਲੀ ਦਿਖਾ ਦੇ ਵੀਰੇ, ਪਿਓਰ ਜਰਸੀ ਦੀ ਵੱਛੀ ਆ,
ਠੀਕ ਹੈ, ਉਹ ਦੇਖੋ ਸੋਹਣੀ ਵੱਛੀ ਆ ਮਗਰ। ਤੇ 75 ਚੋਂ ਮਾਨਤਾਨ ਮਾੜਾ ਮੋਟਾ ਕਰਦਾ ਹੈ,
ਵੱਡੀ ਵੱਛੀ ਆ ਪੂਰੀ। ਹਾਂ ਬਾਈ ਜੀ, ਮਾਨਤਾਨ ਕਰਾਂਗੇ, ਆਏ ਵੀਰ ਦਾ ਵੈੜ ਦੇ ਕੇ ਤੋਰਾਂਗੇ ਵੀਰੇ। ਯਾਰ ਗੱਲ ਆਏ ਆ ਬਸ ਵੀਰ ਬਣ ਕੇ ਵੀ ਬਾਹਲਾ ਮਤਲਬ ਘੱਟ ਵੱਧ ਵਾਲਾ ਨਾ ਖੇਚਲਾ ਕਰੇ ਭਾਈ ਬਣ ਕੇ।
ਦਿਹਾੜੀ ਬਣਦੀ ਹੋਈ ਜਾਣ ਨਹੀਂ ਦਿੰਦੇ।
ਹਾਂ ਬਸ ਜਿਹੜਾ ਵੀਰ ਆ ਗਿਆ ਮਾਨ ਨਾਲ ਮੰਗੂਗਾ।
ਅੱਗੇ ਦੂਜਾ ਨੰਬਰ ਗੱਭਣ ਦੇਖੀਏ ਨੇ ਆਪਾਂ।
ਹਾਂ ਬਾਈ ਜੀ, ਤੀਜਾ ਸੂਆ ਸੂੰਦੀ ਆ ਪਿਓਰ,
ਠੀਕ ਹੈ, ਕੈ ਦਿਨ ਲੈਂਦੀ ਆ?
ਦਿਨ ਲੈ ਜੂਗੀ 5-4 ਵੀਰੇ ਹਜੇ।
5-4 ਦਿਨ ਸੂਣ ਚ ਬਾਕੀ, ਤੇ ਲੇਵੇ ਲੂਵੇ ਦੀ ਬੜੀ ਸਾਫ ਆ ਹਨਾ।
ਹਾਂ ਬਹੁਤ ਸਾਫ ਆ ਵੀਰੇ, ਪੂਰੀ ਟੌਪ ਵੈੜ ਹੈਗੀ,
ਥਾਂ ਤੁਹਾਨੂੰ ਬੜਾ ਪਿਆਰਾ ਹਾਥੀ ਵਾਲਾ ਹਨਾ।
ਐਨ ਪੂਰਾ ਟੌਪ ਦਾ ਥਣ ਲੱਗਿਆ। ਬਾਕੀ ਦੁੱਧ ਦੀ ਕੁਆਲਿਟੀ, ਕੱਦ ਕਾਠ, ਬੋਡੀ weight ਵੈੜ ਦਾ ਬਹੁਤ ਜ਼ਿਆਦਾ ਚੰਗਾ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ 22 ਕਿਲੋ ਦੱਸਿਆ ਮਾਲਕ ਨੇ, ਜਿਹਨਾਂ ਤੋਂ ਲਈ ਆ ਵੀਰੇ ਤੋਂ ਆਪਾਂ, ਮੰਨੋ ਵੀ 20 ਕਿਲੋ ਤੋਂ ਬਾਹਰ ਪਾ ਦੂਗੀ ਖੁੱਲਾ।
ਠੀਕ ਹੈ, ਕਹਿ ਸੁਬਰ ਜੈ ਗਲਾ ਵੀ 30 ਗਏ ਜੀ, ਉਹ ਵੀ ਗੱਪਾਂ ਵਾਲੀ ਗੱਲ ਆ,
ਨਹੀਂ ਬਾਈ ਯਾਰ ਕੀ ਫਾਇਦਾ ਇੱਥੇ ਝੂਠ ਪਾਣ ਬੋਲੀ ਜਾ, ਮੁੜ ਕੇ ਅਗਲਾ ਫੋਨ ਕਰੀ ਜਾਂਦਾ ਬਾਈ ਯਾਰ ਉਹਨੇ 30 ਨਹੀਂ ਕੱਢਿਆ, ਉਹਨੇ 28 ਨਹੀਂ ਕੱਢਿਆ ਹਨਾ।
ਜੈ ਗੱਲ ਆ। ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਬਾਈ ਦਾ 65,000 ਰੁਪਇਆ ਲੈ ਲਾਂਗੇ ਆਪਾਂ ਵੀਰੇ।
ਛੋਟ ਸੱਪਾ ਕਰਦਾ ਹੈ।
ਹਾਂ ਮੈਂ ਮਾਨਤਾ ਨਹੀਂ ਕਰਾਂਗੇ ਵੀਰ ਬਣ ਕੇ, ਬਾਹਲਾ ਨਾ ਕਿਉਂਕਿ ਆਪਾਂ ਰੇਟ ਹੀ ਪਹਿਲੇ ਖਿੱਚਵੇਂ ਰੇਟ ਪਾ ਰਹੇ ਆ ਬਾਈ ਯਾਰ।
ਸੋ 65, ਠੀਕ ਹੈ, 65,000 ਚ ਮਾਣ ਤਾਣ ਆਪਾਂ ਕਰ ਦਾਂਗੇ।
ਹਾਂ ਜੀ,
ਅੱਗੇ ਆ ਗਈ ਤੀਜੇ ਨੰਬਰ ਤੇ ਆਪਣੀ ਜਰਸੀ ਚ ਹਨਾ,
ਹਾਂ ਜੀ, ਜਰਸੀ ਕਾਫੀ ਕਲਰ ਵੀਰੇ,
ਕਿਹੜਾ ਸੂਆ ਸੂਰੀ ਹੈ ਜੀ?
ਪਹਿਲਣ ਵੀਰੇ ਜਮਾ ਦੰਦਾਂ ਜੀ ਆ ਜੇ ਬਾਈ ਯਾਰ, ਮੈਂ ਮੂੰਹ ਪੱਟਿਆ ਨਹੀਂ, ਚੌਗੀ ਹੋ ਸਕਦੀ ਹੈ ਸ਼ਾਇਦ।
ਦੰਦੋ ਤਾਂ ਹੋ ਦੋ।
ਇਹ ਖੁੱਲੀ ਆਈ ਆ ਫਾਰਮ ਚੋਂ ਵੈੜ, ਪੂਰੀ ਟੌਪ ਵੈੜ ਆ ਯਾਰ, ਕੁਆਲਿਟੀ ਫੁੱਲ ਆ ਬੱਚੀ 'ਚ।
ਠੀਕ ਆ, ਵੱਢ ਪਲੀ ਪੁਲੀ ਬਹੁਤ ਤਗੜੀ ਬਹੁਤ ਆ ਨਾ। ਠੀਕ ਹੈ,
ਦੁੱਧ ਐ ਮੰਨ ਲਓ ਜਿਹੜੇ ਵੀਰ ਕਹਿੰਦੇ ਵੀ 30 ਕਿਲੋ ਵਾਲੀ ਵੈੜ ਚਾਹੀਦੀ ਆ, ਖੁੱਲਾ ਹੀ ਪਾ ਦੂਗੀ ਆਰਾਮਦਾਰੀ ਦਾ।
ਠੀਕ ਹੈ, ਠੀਕ ਹੈ, ਰਾਜੀ ਸਮੀ ਪਲੀ ਬੱਚੀ।
ਹਜੇ ਇਹਦੇ 5 ਤਰੀਕ ਨੂੰ ਦਿਨ ਪੂਰੇ ਹੋਣੇ ਆ ਵੀਰੇ।
ਠੀਕ ਹੈ, 5 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਰੇਟ ਇਹਦਾ ਕਰਨਾ ਕੀ ਆਪਾਂ?
ਬਾਬਾ ਜੀ ਇਹਦਾ 1,05,000 ਦੀ ਵੈੜ ਦੇ ਦਾਂਗੇ।
ਮਾਨਦਾਨ ਕਰ ਦਾਂਗੇ।
ਹਾਂ, ਮਾਨਤਾਨ ਕਰ ਦਿਆਂਗੇ, ਬਾਹਲਾ ਨਹੀਂ ਵੀਰ ਬਣ ਕੇ ਸ਼ੋਰ ਛੱਪਾ ਹੋ ਜਾਊਗਾ
ਪਹਿਲਾਂ ਪਲੂਣ ਥੋੜਾ ਭਲਾ ਪਾਈ ਜਾਂਦੀ ਹੈ, ਦੁੱਧ ਮੇਰੇ ਹਿਸਾਬ ਨਾਲ ਪਾ ਦੂ 24-25 ਹਨਾ।
ਬਾਈ ਯਾਰ। ਜਿਹੜਾ ਬੋਡੀ weight ਆ, ਕੁਆਲਿਟੀ ਆ ਗਾਂ ਦੀ, ਮੂੰਹ ਦਿਖਾ ਦੇ, ਬੋਦੀ ਬੂਦੀ ਜਿਵੇਂ ਇਹ ਨਹੀਂ ਹੈਗਾ ਵੀ ਉਹ ਅਗਲਾ ਕਹਿੰਦਾ ਦੋਗਲੀ ਜੀ ਨੂੰ ਵੀ ਜਰਸੀ ਆ, ਪਿਓਰ ਜਰਸੀ ਆ।
ਠੀਕ ਹੈ, ਸੋ ਵੀਰੇ ਰੇਟ ਵੀਡੀਓ ਦੇ ਵਿੱਚ ਹੀ ਕਰਾ ਤੇ 9815569107, ਤਿੰਨ ਵਹਿੜਾਂ, ਦੋ ਗੱਬਣਾ, ਇੱਕ ਸੂਈ ਵੀ ਪਿੰਡ।
ਬਾਕੀ ਆਪਣੇ ਕੋਲੇ ਕੱਲ ਨੂੰ ਹੋਰ ਵੀ ਮਾਲ ਆ ਜਾਊਗਾ। ਕੋਈ ਵੀ ਵੀਰ 1-2 ਤਰੀਕ ਤੱਕ, ਮੰਨ ਲਓ ਵੀ 30 ਤਰੀਕ ਤੋਂ ਬਾਅਦ ਜਿਹੜਾ ਵੀਰ ਆਊਗਾ, ਆਪਣੇ ਕੋਲੇ 10-12 ਵਹਿੜਾਂ ਹੋਣਗੀਆਂ।
ਠੀਕ ਹੈ, ਕੰਮ ਚੱਲੋ ਜਦੋਂ ਮਰਜ਼ੀ ਬੰਦਾ ਆਵੇ।
ਹਾਂ, ਜਦੋਂ ਮਰਜ਼ੀ ਆਵੇ ਬਾਈ, ਆਪਣਾ ਕੋਈ ਇੱਕ ਦਿਨ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਵੇਚਣੀਆਂ ਨੇ।
ਠੀਕ ਹੈ,
ਰੋਜ਼ ਡੇਲੀ ਆਪਣੇ ਕੋਲੇ ਵਹਿੜਾਂ ਹੁੰਦੀਆਂ ਨੇ, ਹਰ ਵਕਤ 8-10 ਵਹਿੜਾਂ ਖੜੀਆਂ ਹੀ ਰਹਿੰਦੀਆਂ ਨੇ।
ਠੀਕ ਹੈ, ਸੋ ਵੀਡੀਓ ਦੇਖ ਲਈ ਸਭ ਦਾ। ਤੇ।